ਬੜੇ ਸਾਲਾਂ ਤੋਂ ਨੁਕਸਾਨ ਹੁੰਦਾ ਆ ਰਿਹਾ ਤੇ ਕਿਉਂਕਿ ਜਿਸ ਤਰ੍ਹਾਂ ਅਮ, ਅਮ, ਬੱਚੇ ਨੇ ਕਿਹਾ ਹੈ ਕਿ ਇੱਕ ਵਾਰੀ ਨੁਕਸਾਨ ਹੋ ਗਿਆ, ਘੱਟੋ ਘੱਟ ਦਸ ਪੰਦਰਾਂ ਸਾਲ ਕਬੀਲਦਾਰੀ ਲੀਹ ਤੇ ਨਹੀਂ ਆਉਂਦੀ। ਤੇ ਇਹਦਾ ਕੋਈ ਹੱਲ ਕਰਨ ਵਾਸਤੇ ਮੈਂ ਇੰਜੀਨੀਅਰਾਂ ਦੀ ਡਿਊਟੀ ਅੱਜ ਲਾਈ ਹੈ ਕਿ ਜਾਂ ਤਾਂ ਨਹਿਰਾਂ ਕਰੀਏ ਇੱਧਰ ਉੱਧਰ, ਜਾਂ ਇਹਦੇ ਚੋਂ ਕੋਈ ਐਸਕੇਪ ਰੂਟ ਕੱਢੀਏ, ਜਾਂ ਕੁਝ ਵੀ ਕਰੀਏ, ਤਾਂ ਕਿ ਹਰ ਵਾਰ ਆਪਾਂ ਆਪਣੀ ਕਿਸਮਤ 'ਚ ਨਾ ਮੰਨੀਏ ਨਾ ਕਿ ਸਾਡੀ ਕਿਸਮਤ 'ਚ ਤਾਂ ਹੜ੍ਹ ਹੀ ਲਿਖੇ ਨੇ ਬਸ। ਸਾਡੇ ਵੀ ਘੱਗਰ ਹੈ, ਸਾਡੇ ਇਲਾਕੇ 'ਚ ਘੱਗਰ ਹੈ। ਮਤਲਬ ਹੀ ਮੰਨ ਲਿਆ ਲੋਕਾਂ ਨੇ ਵੀ ਘੱਗਰ ਵਾਲੇ ਇਲਾਕੇ ਵਾਲਿਆਂ ਕਿਸਮਤ 'ਚ ਹੀ ਹੜ੍ਹ ਲਿਖੇ ਨੇ ਬਸ। ਸੋ ਇਦਾਂ ਦਾ ਨਹੀਂ, ਕਿਸਮਤਾਂ ਬਦਲਣੀਆਂ ਸਰਕਾਰਾਂ ਦਾ ਕੰਮ ਹੁੰਦਾ। ਸੋ ਅਸੀਂ ਤੁਹਾਡੇ ਨਾਲ ਖੜਾਂਗੇ। ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ ਫਸਲਾਂ ਦਾ, ਮੈਂ ਸਪੈਸ਼ਲ ਗਰਦੌਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ। ਸਪੈਸ਼ਲ ਗਰਦੌਰੀ ਕੀ ਹੁੰਦੀ ਹੈ? ਜਿਹੜੀ ਕੱਲੀ ਗਰਦੌਰੀ ਹੁੰਦੀ ਹੈ, ਉਹ ਚ ਫਸਲਾਂ ਦਾ ਨੁਕਸਾਨ ਹੁੰਦਾ, ਉਹ ਉਹਨੂੰ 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 ਗਿਣਦੇ ਆ। ਸਪੈਸ਼ਲ ਗਰਦੌਰੀ ਚ ਪਸ਼ੂਆਂ ਦਾ ਵੀ, ਕੋਈ ਪਸ਼ੂਆਂ ਵਾਲਾ ਬਾੜਾ ਢਹਿ ਗਿਆ ਕਿਸੇ ਦਾ, ਕੋਈ ਮੱਝਾਂ ਰੱਖੀਆਂ ਸੀ ਉਹਨਾਂ ਚੋਂ, ਸਪੈਸ਼ਲ ਗਰਦੌਰੀ ਦਾ ਮੈਂ ਆਰਡਰ ਦਿੱਤਾ ਔਰ ਬੜੀ ਜਲਦੀ ਤੁਹਾਨੂੰ ਉਹ ਮੁਆਵਜ਼ਾ ਵੀ ਮਿਲ ਜੂਗਾ। ਤੇ ਮੈਂ ਤੇ ਮੈਂ ਤੁਹਾਡੇ ਨਾਲ ਆ, ਉਹ ਸਾਰੇ ਲੋਕ ਜਿੰਨੇ ਵੀ ਤੁਸੀਂ ਆਏ ਹੋ। ਮੈਂ ਮੈਂ ਦੇਖੋ ਕੁਦਰਤ ਹੈ, ਦੇਖੋ ਕੁਦਰਤ ਹੈ, ਕੁਦਰਤ ਮੂਹਰੇ ਕੋਈ ਕਿਸੇ ਦੀ ਚੱਲਦੀ ਨਹੀਂ, ਹੈਨਾ? ਜੇ ਮੇਰੇ ਹੱਥ ਹੁੰਦਾ ਮੈਂ ਨਹੀਂ ਹੋਣ ਦੇਣਾ ਸੀ, ਪਰ ਕੁਦਰਤ ਹੈ, ਕੋਈ ਗੱਲ ਨਹੀਂ, ਤੁਸੀਂ ਸਾਥ ਦਿਓ ਜਿਵੇਂ ਦੇ ਰਹੇ ਹੋ ਤੇ ਅਸੀਂ ਅਸੀਂ ਤੁਹਾਡੇ ਨਾਲ।